ਬੁਰਲਾ ਡੱਚ ਬਾਪਰੇ ਇੱਕ ਇਤਿਹਾਸਿਕ ਪਲ ਜਿੱਥੇ UGC NET ਪਾਸ ਕਰਨ ਵਾਲੀਆਂ ਤਿੰਨ ਭੈਣਾਂ ਨੂੰ ਸਨਮਾਨਿਤ ਕਰਨ ਲਈ ਪਹੁੰਚੇ ਪੰਜਾਬੀ ਫਿਲਮ ਇੰਡਸਟਰੀ ਦੇ ਮਸ਼ਹੂਰ ਕਲਾਕਾਰ ਕਰਮਜੀਤ ਸਿੰਘ ਅਨਮੋਲ ਕਰਮਜੀਤ ਅਨਮੋਲ ਨੇ ਆਪਣੀ ਆ ਰਹੀ ਫਿਲਮ ਕੁੜੀਆਂ ਜਵਾਨ ਬਾਪੂ ਪਰੇਸ਼ਾਨ ਦਾ ਜ਼ਿਕਰ ਕਰਦਿਆਂ ਕਿਹਾ ਕਿ ਜਿਸ ਘਰ ਦੇ ਵਿੱਚ ਇਹੋ ਜਿਹੀਆਂ ਮਿਹਨਤੀ ਤੇ ਵਿਆਖਿਆਤੀਆਂ ਹੋਣ ਉਹਨਾਂ ਦੇ ਮਾਪਿਆਂ ਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ ਉਹਨਾਂ ਨੇ ਤਿੰਨਾ ਭੈਣਾਂ ਨੂੰ ਆਸ਼ੀਰਵਾਦ ਦਿੱਤਾ ਅਤੇ ਹਰ ਸੰਭਵ ਮਦਦ ਕਰਨ ਦਾ ਪ੍ਰੋਸਾ ਵੀ ਦਿੱਤਾ। ਇਸ ਮੌਕੇ ਉਹਨਾਂ ਨੇ ਭੈਣਾਂ ਦੇ ਪਰਿਵਾਰ ਨਾਲ ਮੁਲਾਕਾਤ ਕਰਕੇ ਇਹਨਾਂ ਦੀ ਕਾਮਯਾਬੀ ਨੂੰ ਪੰਜਾਬ ਦੀ ਨਵੀਂ ਰੋਸ਼ਨੀ ਕਹਿ ਕੇ ਸਨਮਾਨਿਤ ਕੀਤਾ। ਸਭ ਤੋਂ ਪਹਿਲਾਂ ਤਾਂ ਸਰਦਾਰ ਬਿਕਰ ਸਿੰਘ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਕਿਉਂਕਿ ਉਹ ਗ੍ਰੰਥੀ ਸਿੰਘ ਨੇ ਤੇ ਉਹਨਾਂ ਨੇ ਆਪਣੇ ਬੱਚੇ ਨੂੰ ਇੰਨੇ ਅੱਛੇ ਸੰਸਕਾਰ ਦਿੱਤੇ ਕਿ ਅੱਜ ਉਹਨਾਂ ਦਾ ਸਿਰ ਇਹਨਾਂ ਬੱਚੀਆਂ ਨੇ ਵਿਅੰਦਕੌਰ, 올림픽ਕੌਰ ਤੇ ਹਰਦੀਪਕੌਰ ਨੇ ਮਾਣ ਨਾਲ ਉੱਚਾ ਕੀਤਾ ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਔਲਾਦ ਤੁਹਾਡੇ ਆਪਣੇ ਮਾਪਿਆਂ ਦਾ ਨਾਂ ਰੌਸ਼ਨ ਕਰਦੀ ਹੈ ਤਾਂ ਇਸ ਤੋਂ ਵੱਡੀ ਖੁਸ਼ੀ ਨਹੀਂ ਹੁੰਦੀ ਤੇ ਅੱਜ ਐਡੇ ਛੋਟੇ ਘਰ ਦੇ ਵਿੱਚ ਇਹ ਕੁੜੀਆਂ ਨੇ ਰਹਿ ਕੇ ਔਰ ਇਹਨਾਂ ਵੱਡਾ ਜਿਹੜਾ ਪੇਪਰ ਕਲੀਅਰ ਕੀਤਾ ਯੂਨਸੀ ਦਾ ਔਰ ਮੇਰੇ ਵੱਲੋਂ ਪੂਰੇ ਪਰਿਵਾਰ ਨੂੰ ਤੇ ਪੂਰੇ ਇਲਾਕੇ ਨੂੰ ਵਧਾਈ ਵਧਾਈਆਂ ਨੇ ਜੀ ਔਰ ਮੇਰੇ ਨਾਲ ਐਮਐਲਏ ਸਾਹਿਬ ਆਏ ਨੇ ਪ੍ਰਿੰਸੀਪਲ ਬੁਧਰਾਮ ਜੀ ਤੇ ਬੜੀ ਖੁਸ਼ੀ ਹੋਈ ਹੈ ਕਿ ਅੱਜ ਮੈਂ ਇਨ੍ਹਾਂ ਬੱਚੀਆਂ ਦੇ ਰੂਪ ਰੂਪ ਆ ਔਰ ਸਾਡੀ ਫਿਲਮ ਵੀ ਆ ਰਹੀ ਹੈ ਜਿਹੜੀ ਕੁੜੀਆਂ ਜਵਾਨ ਬਾਪੂ ਪਰੇਸ਼ਾਨ ਜੇ ਇਹੋ ਜਿਹੀਆਂ ਕੁੜੀਆਂ ਜਿਹਦੀਆਂ ਹੁਣ ਉਹਨੂੰ ਪਰੇਸ਼ਾਨੀ ਹੋਣ ਦੀ ਜ਼ਰੂਰਤ ਨਹੀਂ ਕਿਉਂਕਿ ਹੁਣ ਹਰ ਕੁੜੀਆਂ ਨੇ ਔਰ ਇੱਕ ਜ਼ਰੂਰ ਮਾਪਿਆਂ ਨੂੰ ਹੁੰਦਾ ਆਪਣੇ ਦਿਲ ਦੇ ਵਿੱਚ ਕਿ ਮੇਰੀਆਂ ਕੁੜੀਆਂ ਨੇ ਕੁੜੀਆਂ ਦੇ ਬਾਪ ਦਾ ਚਿੰਤਤ ਹੋਣਾ ਵਾਜਿਬ ਵੀ ਹੈ ਪਰ ਚੰਗੀਆਂ ਜਿਹੜੇ ਸੰਸਕਾਰਾਂ ਦੇ ਨਾਲ ਪਲੀਆਂ ਧੀਆਂ ਨੇ ਆਪਣੇ ਮਾਪਿਓ ਦਾ ਇੰਨਾ ਨਾਰਾਜ਼ਨ ਕਰਦਿਆਂ ਨੇ ਇੰਨਾ ਪ੍ਰਾਊਡ ਫੀਲ ਕਰਾਉਂਦੀਆਂ ਨੇ ਅੱਜ ਜਦੋਂ ਸਰਦਾਰ ਬਿੱਕਰ ਸਿੰਘ ਬਾਜ਼ਾਰ ਵਿੱਚ ਲੰਘਦੇ ਹੋਣਗੇ ਤਾਂ ਸਾਰੇ ਹੱਥ ਖੜਾ ਕਰਕੇ ਕਹਿੰਦੇ ਹੋਣਗੇ ਵੀ ਉਹ ਉਹ ਬਿੱਕਰ ਸਿੰਘ ਆ ਜਿਹਦੀਆਂ ਕੁੜੀਆਂ ਨੇ ਅੱਜ ਨੈੱਟ ਪਾਸ ਕੀਤਾ ਹੈ। ਇਸ ਲਈ ਸਰਾਊਟ ਆਫ ਮੂਮੈਂਟ ਆਪਾਂ ਕਹਿੰਦੇ ਜੀ। ਇਸੇ ਸਮੇਂਦਾਰ ਜੋ ਲੜਕੀਆਂ ਨੂੰ ਸਿਰ ਤੇ ਬਹੁਤ ਸਮਝ ਆਉਂਦਾ ਸੀ। ਇਹਨਾਂ ਲੜਕੀਆਂ ਨੇ ਆਪਣੇ ਪਿਓ ਦਾ ਬਹੁਤ ਹੀ ਦੂਰ ਕੀਤਾ। ਬਿਲਕੁਲ ਜੀ ਕੁੜੀਆਂ ਪੁੱਤਾਂ ਵਾਂਗੂ ਆ ਕੁੜੀਆਂ ਜਿਹੜੀਆਂ ਹੁੰਦੀਆਂ ਕੁੜੀਆਂ ਹੁਣ ਰੋਣ ਵਾਲੀ ਗੱਲ ਨਹੀਂ ਸਾਡੀ ਫਿਲਮ ਦੇ ਵਿੱਚ ਵੀ ਮਾਣ ਵਾਲੀ ਗੱਲ ਹੈ। ਇਹਨਾਂ ਨੇ ਮਾਣ ਵਧਾਇਆ ਆਪਣੇ ਮਾਪਿਓ ਦਾ ਆਪਣੇ ਇਲਾਕੇ ਤੇ ਕਰਦੇ ਹਾਲਾਤ ਜਿਹੜੇ ਨੇ ਜੀ ਤੁਸੀਂ ਕਰਦੇ ਹਾਲਾਤ ਦੇਖੇ ਨਹੀਂ ਕਿ ਆਪਣੀ ਸਰਕਾਰ ਵੱਲੋਂ ਕੋਈ ਇਸ ਦਿਨ ਸਪਰਸ਼ ਪਹੁੰਚ ਪਈ ਜਾਏ ਕਿ ਦੇਖੋ ਜੀ ਇਹ ਤਾਂ ਆ ਖੜੀ ਹੈ ਸਰਕਾਰ ਇਹ ਇਦਾਂ ਕਰਨਾ ਮੈਂ ਆਪਣੇ ਵੱਲੋਂ ਜੋ ਵੀ ਮੈਨੂੰ ਮਤਲਬ ਬੱਚੀਆਂ ਕਹਿਣਗੇ ਆਪਾਂ ਪੂਰਾ ਸਹਿਯੋਗ ਦੇ ਮੈਂ ਕਿਉਂਕਿ ਬੱਚੇ ਕਹਿਣ ਕਿਸੇ ਅੱਗੇ ਵੀ ਇਹਨਾਂ ਨੇ ਪੜ੍ਹਾਈ ਕਰਾਂਗੇ ਇਹਨਾਂ ਦੀ ਕੋਈ ਗੱਲ ਨਹੀਂ ਕੋਈ ਗੱਲ ਜਿਕੇ ਦੇਖੀ ਪੱਕਾ ਗੱਲ ਜਿਕੇ ਦੇਖੋ ਆਪਣੇ ਹੱਕੇ ਵਾਸਤੇ ਬਹੁਤ ਵੱਡਾ ਮਾਣ ਦੀ ਗੱਲ ਹੈ ਕਿਉਂਕਿ ਸਾਡੇ ਪਰਿਵਾਰ ਹੈ ਇੱਕ ਹੀ ਪਰਿਵਾਰ ਹੈ ਮਿੱਕਰ ਸਿੰਘ ਦਾ ਸਾਰਿਆਂ ਦਾ ਉਹਨਾਂ ਦੀ ਬੱਚੀਆਂ ਨੇ ਮਿਹਨਤ ਕੀਤੀ ਹੈ ਇਤੋਂ ਪਤਾ ਲੱਗਦਾ ਵੀ ਜਿਹੜਾ ਬੱਚਾ ਮਿਹਨਤ ਕਰਦਾ ਹੈ ਉਹ ਆਪਦਾ ਜਿਹੜਾ ਮੰਜ਼ਲਾ ਉਹ ਪਾ ਲੈਂਦਾ ਹੈ ਤੇ ਰੋਲ ਮਾਡਲ ਨੇ ਸਾਡੀ ਬੱਚੀਆਂ ਇਹ ਬਾਕੀ ਸਮਾਜ ਵਾਸਤੇ ਵੀ ਜਿਹੜੀ ਗਰੀਬੀ ਹੈ ਉਹ ਕਿਸੇ ਕੰਮ 'ਚ ਹਿੰਡਰਸਪੈਰ ਨਹੀਂ ਕਰਦੀ ਜੇ ਮਿਹਨਤ ਕਰਦਾ ਮਤਲਬ ਹੋਵੇ ਨਾ ਤੁਹਾਡੇ ਵਿੱਚ ਇੱਕ ਬਾਲਾ ਜੀ ਮਿਹਨਤ ਕਰਦਾ ਫਿਰ ਗੱਲ ਹੀ ਹੈ ਸੋ ਅੱਜ ਇਸ ਬੱਚੀਆਂ ਨੂੰ ਸਿਰ ਤੇ ਹੱਥ ਰੱਖਣ ਵਾਸਤੇ ਬੱਚਿਆਂ ਨੂੰ ਹਲਾਸ਼ੀਰ ਦੀਨ ਵਾਸਤੇ ਪਰਿਵਾਰ ਨੂੰ ਉਹਨਾਂ ਦੀ ਮਾਤਾ ਨੂੰ ਪਿਤਾ ਨੂੰ ਸ਼ਾਮਾ ਦਿਨ ਵਾਸਤੇ ਕਰਨਜੀਤ ਸਿੰਘ ਮੋਲ ਜੋ ਪੰਜਾਬੀ ਇੰਡਸਟਰੀ ਦੇ ਫਿਲਮ ਇੰਡਸਟਰੀ ਦੇ ਬਹੁਤ ਵੱਡੇ ਮਾਨ ਸਟਾਰ ਨੇ ਉਹ ਆਏ ਨੇ ਬਾਰੇ ਹਰਿ ਵਾਸਤੇ ਮਾਨ ਵਾਲੀ ਗੱਲ ਹੈ ਉਹਨਾਂ ਨਾਲ ਸਾਰਾ ਉਹਨਾਂ ਦੀ ਟੀਮ ਆਈ ਹੈ ਸੋ ਇਹ ਇੱਕ ਦੱਸਦਾ ਮਤਲਬ ਇਸ ਗੱਲ ਦੱਸਦਾ ਵੀ ਸਾਡੀ ਜਿਹੜੀ ਸਰਕਾਰ ਹੈ ਉਹ ਸਰਕਾਰ ਦੇ ਵਿੱਚ ਮਿਹਨਤ ਹਮੇਸ਼ਾ ਫਲ ਪੈਂਦਾ ਕਿਉਂਕਿ ਭਗਵਾਨ ਸਿੰਘ ਮਾਨ ਨੇ ਇਹ ਗੱਲ ਕਹੀ ਹੈ ਵੀ ਦੇਖੋ ਬੱਚੋ ਹੁਣ ਤੁਸੀਂ ਇਹ ਨਾ ਸਮਝੋ ਵੀ ਸਾਡੇ ਸਾਨੂੰ ਕੋਈ ਐਮ ਐਲ ਏ ਨਹੀਂ ਜਾਣਦਾ ਕੋਈ ਮਿਨਿਸਟਰੀ ਨਹੀਂ ਜਾਣਦਾ ਸਾਡੇ ਬੱਚੇ ਤਾਂ ਪੜ ਨਹੀਂ ਸਕਦੇ ਸਾਡੇ ਵਿੱਚ ਤਾਂ ਬਿੱਨਾ ਲੱਗ ਹੀ ਸਕਦੇ ਉਹ ਗੱਲ ਛੜਤੀ ਸੀ ਅਸੇ ਕਿ ਕੋਈ ਪੈਸਾ ਨਹੀਂ ਕੋਈ ਸਪਾਸ ਨਹੀਂ ਤੁਹਾਡੀ ਮਿਹਨਤ ਹੀ ਤੁਹਾਡਾ ਮਤਲਬ ਨਤੀਜਾ ਹੈ ਬੱਚਿਆਂ ਨੇ ਇਹ ਕਹਿਣਾ ਜਿੱਥੇ ਅਸੀਂ ਪਹਿਲਾਂ ਐਮਐਲਏ ਬਾਰੇ ਸੁਣਦੇ ਹੁੰਦੇ ਸੀ ਅੱਜ ਸਾਡੇ ਘਰ ਐਮਐਲਏ ਤੇ ਮੰਤਰੀ ਆ ਰਹੇ ਨੇਗੇ ਉਹਨਾਂ 'ਚ ਉੱਚੀ ਖੁਸ਼ੀ ਪਾਈ ਜਾ ਰਹੀ ਨਹੀਂ ਨਹੀਂ ਪਹਿਲਾਂ ਵੀ ਮਾਕੇ ਜਾ ਮੈਂ ਘਰੇ ਮਿਲ ਕੇ ਆ ਕੇ ਆ ਗਿਆ ਸਾਡਾ ਆਪਣਾ ਪਰਿਵਾਰ ਹੈ ਗੱਲ ਹੈ ਪਹਿਲਾਂ ਵੀ ਆ ਕੇ ਗਏ ਅੱਜ ਜਿਹੜਾ ਕਾਰਨੀtion ਮਾਉਣੇ ਦੱਸਿਆ ਮੈਨੂੰ ਵੀ ਮੈਂ ਆ ਰਿਹਾ ਕਿਉਂਕਿ ਇਹਨਾਂ ਦੀ ਪ੍ਰਮੋਸ਼ਨ ਸੀ ਫਿਲਮ ਦੀ ਮਾਨਸਾ ਤੇ ਇਹਨਾਂ ਨੇ ਸੋਚਿਆ ਵੀ ਰਾਹ ਦੇ ਵਿੱਚੋਂ ਬੱਚਿਆਂ ਨੂੰ ਵੀ ਮੈਂ ਮਤਲਬ ਕਿਹ ਤਰ੍ਹਾਂ ਦਾ ਅਸ਼ੀਰਵਾਦ ਹੈ ਮਤਲਬ ਸਭ ਵੱਡੀ ਗੱਲ ਹੈ ਕਰਵੇਂ ਤੁਮ ਨੂੰ ਖੁਦਾ ਆ ਪਾਇਆ ਕਿ ਕਿਹਦੀ ਵੱਡੀ ਗੱਲ ਪਹੁੰਚਦੀ ਹੈ ਇਸਾ ਗੱਲ ਕਿਲਮ ਦਸ ਜੇ ਵਿੱਚ ਸੋ ਬਿਸ਼ੇ ਲੈ ਕੇ ਵੀ ਮਤਲਬ ਕੱਲ ਨੂੰ ਇਹਨਾਂ ਨੇ ਕਿਰਵਾ ਕੀ ਦਾਈ ਲਗ ਬੋਲਦੇ ਨੇ ਬੱਚੀਆਂ ਦੇ ਵਾਸਤੇ ਹੋ ਜਾਂਦਾ ਵੀ ਦੇਖੋ ਵੀ ਥੱਲੋ ਨਿਕਲ ਕੇ ਨੀਵੇਂ ਘਰ ਦੇ ਵਿੱਚੋਂ ਬੱਚੀਆਂ ਨੇ ਆਪਣੇ ਆਪ ਰੋਚਾ ਕੀਤਾ ਸੋ ਮਹਤਵਪੂਰਣੀ ਗੱਲ ਹੈ